ਅੱਜ ਉਸ ਅਹੁਦੇ ਤੇ ਬੈਠਣ ਵਾਲੇ ਹੈੱਡ ਗ੍ਰੰਥੀ ਸਾਹਿਬ ਨੂੰ ਕਿੱਥੇ ਲਿਆ ਕੇ ਇਸ ਕੰਪਨੀ ਨੇ ਖੜਾ ਕਰ ਦਿੱਤਾ ਕਿ ਅੱਜ ਉਹਨਾਂ ਨੂੰ ਬਾਹਰ ਜਾ ਕੇ ਪੱਤਰਕਾਰ ਭਰਾਵਾਂ ਦੇ ਰਾਹੀਂ ਦੁਨੀਆ 'ਚ ਇਹ ਜਿਹੜਾ ਇੱਕ ਸੱਚ ਸੀ ਜਿਹਨੂੰ ਕਈ ਸਾਲਾਂ ਤੋਂ ਅੰਦਰ ਦੱਬੀ ਬੈਠੇ ਸੀ, ਉਹਨਾਂ ਨੂੰ ਕੱਢਣਾ ਪਿਆ। ਗੋਲਕ ਚੋਰੀ ਦੀ ਗੱਲ, 328 ਪਾਵਨ ਸਰੂਪ ਜਿਹੜੇ ਬਾਦਲ ਕਿਆਂ ਨੇ ਚੋਰੀ ਵੇਚ ਦਿੱਤੇ ਤੇ ਚੋਰਾਂ ਨੂੰ ਬਚਾਉਣ ਲੱਗੇ ਹੋਏ ਆ, ਉਹ ਸਿੰਘ ਸਾਹਿਬ ਜੀ ਨੇ ਕੱਲ ਜਿਹੜੀਆਂ ਗੱਲਾਂ ਰੱਖੀਆਂ ਨੇ, ਇਹ ਇੱਕ ਸੱਚਾਈ ਹੈ। ਹੁਣ ਇਹ ਜਿਹੜੇ ਵੱਡੇ ਘਪਲੇ ਨੇ, ਧਾਮੀ ਸਾਹਿਬ ਕਹਿ ਰਹੇ ਨੇ ਜੀ ਮੇਰੇ ਪ੍ਰਧਾਨ ਹੁੰਦਿਆਂ 1 ਇੰਚ ਜ਼ਮੀਨ ਨਹੀਂ ਵਿਕੀ। ਧਾਮੀ ਸਾਹਿਬ ਅਸਤੀਫਾ ਲੈ ਕੇ ਆਇਓ, ਜੇ ਹਿੰਮਤ ਹੈ ਨਾ ਆਓ ਬੈਠੀਏ, LIVE ਬੈਠੋ। ਜੇ ਵਾਕਈ ਤੁਸੀਂ ਆਪਣੇ ਆਪ ਨੂੰ ਅਕਾਲੀ ਮੰਨਦੇ ਹੋ ਜਾਂ ਅਕਾਲੀ ਦਲ ਦਾ ਸਿਪਾਹੀ ਮੰਨਦੇ ਹੋ, ਪਰ ਮੈਂ ਤੁਹਾਨੂੰ ਘਪਲਾ ਕਮੇਟੀ ਦਾ ਮੈਂਬਰ ਚੋਰ ਮੰਨਦਾ ਤੇ ਤੁਸੀਂ ਘਪਲਾ ਕਮੇਟੀ ਦਾ ਸਿਪਾਹੀ ਕਿਹਾ ਕਰੋ। ਜੇ ਹਿੰਮਤ ਹੈ ਤੇ ਉਹ ਬੰਦੇ ਜ਼ਮੀਨ ਤੇਰੇ ਤੋਂ ਬਿਨਾਂ ਕਿਵੇਂ ਵੇਚ ਗਏ? ਜੇ ਤੇਰੇ ਤੋਂ ਬਿਨਾਂ ਵੇਚ ਗਏ ਤੇ ਫਿਰ ਤੇਰੇ ਵੱਲੋਂ ਉਹਨਾਂ ਤੇ ਕਾਰਵਾਈ ਕੀ ਹੋਈ? ਔਰ ਉਲਟਾ ਜਿਹੜਾ ਤੁਹਾਡਾ ਸਕੱਤਰ 17,000 ਦੀ ਮਹੀਨੇ ਦੀ ਫੀਮ ਖਾ ਜਾਂਦਾ ਸੀ ਗੁਰੂ ਦੀ ਗੋਲਕ ਚੋਂ, ਉਹਨੂੰ ਤੁਸੀਂ ਲਾਉਣ ਵਿੱਚ ਵੀ ਅਸਮਰੱਥ ਸੀ। ਤੁਸੀਂ ਇਮਾਨਦਾਰ ਅਧਿਕਾਰੀ ਮੁਲਾਜ਼ਮ ਨੱਪ ਕੇ ਰੱਖੇ ਤੇ 17,000 ਦੀ ਫੀਮ ਖਾਣ ਵਾਲਾ ਫੀਮੀ ਸਿਰ ਤੇ ਸਕੱਤਰ ਲਾ ਕੇ ਰੱਖਿਆ, ਉਹਨੂੰ ਸਜ਼ਾ ਕੀ ਦਿੱਤੀ? ਇਹਦੀ ਜੀ ਬਦਲੀ ਕਰ ਦਿਓ। ਬੱਲੇ ਬੱਲੇ ਬੱਲੇ।
ਕਮੇਟੀ ਦੀ ਮੀਟਿੰਗ ਵੀ ਚੱਲ ਰਹੀ ਹੈ, ਐਮਰਜੈਂਸੀ ਮੀਟਿੰਗ ਹੋਈ, ਕੀ ਲੱਗਦਾ ਤੁਹਾਨੂੰ ਅਹੁਦਾ ਵੀ ਖੁੱਸ ਸਕਦਾ ਹੁਣ, ਅਹੁਦੇ ਤੋਂ ਸੇਵਾ ਮੁਕਤ ਵੀ ਕਰ ਸਕਦੇ ਨੇ ਗਿਆਨੀ ਰਘਬੀਰ ਸਿੰਘ?
ਇਹ ਮੀਟਿੰਗ ਨਹੀਂ, ਇਹ ਡਰਾਮਾ ਹੈ। ਤੇ ਇਹਨਾਂ ਦੀ ਮੀਟਿੰਗ ਦੇ ਵਿੱਚ ਸਿੱਟਾ ਨਹੀਂ, ਸਾਰਾ ਕੁਝ ਢੱਠੇ ਖੂਹ 'ਚ ਸੁੱਟ ਕੇ ਤੇ ਇਹਨਾਂ ਦੀਆਂ ਜਿਹੜੀਆਂ ਚੋਰੀਆਂ ਨੇ ਉਹਨਾਂ ਤੇ ਪਰਦਾ ਕਿਵੇਂ ਪਾਉਣਾ ਹੈ ਤੇ ਗਿਆਨੀ ਰਘਬੀਰ ਸਿੰਘ ਹੋਣਾਂ ਨੂੰ ਬਦਨਾਮ ਕਰਨ ਲਈ ਕਿਹੜਾ ਇਹਨਾਂ ਕੋਲ ਨੁਕਤਾ ਹੋਊ, ਜਿਵੇਂ ਗਿਆਨੀ ਹਰਪ੍ਰੀਤ ਸਿੰਘ ਨੂੰ ਬਦਨਾਮ ਕਰਨ ਲਈ ਉਹਨਾਂ ਦੀ ਕਿਰਦਾਰ ਕੁਸ਼ੀ ਵਾਸਤੇ ਖੜਾ ਕਰ ਦਿੱਤਾ ਸੀ ਮੁੱਦਾ। ਇਸ ਤਰ੍ਹਾਂ ਇਹ ਹੁਣ ਸਿੰਘ ਸਾਹਿਬ ਲਈ ਕੋਈ ਉਹ ਲੱਭਣਗੇ, ਹੋਰ ਇਹਨਾਂ ਦੀ ਮੀਟਿੰਗ ਕਾਹਦੀ ਹੋਣੀ? ਇਹਨਾਂ ਦੇ ਪੱਲੇ ਕੀ ਜਿਹੜੀ ਇਹਨਾਂ ਮੀਟਿੰਗ ਕਰਨੀ? ਇੱਕ ਬੰਨੇ ਬਾਦਲ ਕੇ ਨੇ, ਉਹ ਸੈਂਟਰ ਨਾਲ ਮਿਲ ਕੇ ਕਬਜ਼ਾ ਰੱਖਣਾ ਚਾਹੁੰਦੇ ਆ, ਦੂਜੇ ਬੰਨੇ ਬਾਦਲ ਵਿਰੋਧੀ ਨੇ, ਉਹ ਸੈਂਟਰ ਨਾਲ ਮਿਲ ਕੇ ਕਬਜ਼ਾ ਤੋੜ ਕੇ ਕਬਜ਼ਾ ਕਰਨਾ ਚਾਹੁੰਦੇ ਆ। ਬਾਕੀ ਕੰਮਾਂ ਲਈ ਤੁਹਾਡੇ ਕੋਲ ਬਿਆਨ ਹੈਗੇ ਆ, ਪੰਜਾਬ ਦਾ ਪਾਣੀ ਲਿਆ ਦਿਆਂਗੇ, ਪੰਜਾਬ ਦਾ ਕਰਜ਼ਾ ਲਾਹ ਦਿਆਂਗੇ, ਫਲਾਣੀ ਚੋਣ ਕਰਾ ਦਿਆਂਗੇ। SGPC ਚੋਣਾਂ ਲਈ ਤੁਸੀਂ ਸਰਕਾਰ 'ਚ ਰਹਿ ਕੇ ਕੀ ਕੀਤਾ? ਤੇ ਪਿਛਲੇ ਦਿਨੀ ਜਦੋਂ ਧਾਮੀ ਐਂਡ ਕੰਪਨੀ ਨੇ ਡਿਕਟੇਟਰਸ਼ਿਪ ਨਾਲ ਪ੍ਰਧਾਨ ਬਣ ਕੇ ਐਲਾਨ ਕੀਤਾ ਕਿ ਪ੍ਰਧਾਨ ਚੁਣੇ ਗਏ, ਤੇ ਸੁਖਬੀਰ ਬਾਦਲ ਦਾ ਬਿਆਨ ਸੀ ਵਧਾਈ ਹੋਵੇ ਅਕਾਲੀ ਦਲ ਜਿੱਤਿਆ। ਸ਼ਰਮ ਨਾਲ ਮਰ ਜਾਓ ਯਾਰ ਕਿਤੇ।
Punjabi lok channel ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ। ਸਾਬਕਾ ਜਥੇਦਾਰ ਗਿਆਨੀ ਰਘਵੀਰ ਸਿੰਘ ਪ੍ਰੈਸ ਕਾਨਫਰੰਸ ਕਰਦੇ ਨੇ, ਐਸਜੀਪੀਸੀ ਤੇ ਸਵਾਲ ਚੁੱਕਦੇ ਨੇ ਅਤੇ ਐਸਜੀਪੀਸੀ ਦੇ ਵਿੱਚ ਕਾਬਜ ਬਾਦਲ ਪਰਿਵਾਰ ਦਾ ਨਾਮ ਸ਼ਰੇਆਮ ਲੈਂਦੇ ਨੇ। ਸੋ ਗੱਲਬਾਤ ਕਰਨ ਲਈ ਸਿੱਖ ਸਦਭਾਵਨਾ ਦਲ ਦੇ ਮੁੱਖ ਸੇਵਾਦਾਰ ਭਾਈ ਬਲਦੇਵ ਸਿੰਘ ਵਡਾਲਾ ਜੀ ਸਾਡੇ ਨਾਲ ਮੌਜੂਦ ਨੇ। ਵਡਾਲਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਡਾਲਾ ਸਾਹਿਬ, ਗਿਆਨੀ ਰਘਵੀਰ ਸਿੰਘ ਜੀ ਨੇ ਪ੍ਰੈਸ ਕਾਨਫਰੰਸ ਕੀਤੀ, ਕਿਵੇਂ ਦੇਖਦੇ ਹੋ ਤੁਸੀਂ ਜਿਹੜੀਆਂ ਗੱਲਾਂ ਬਾਤਾਂ, ਜਿਹੜੇ ਸਵਾਲ ਚੁੱਕੇ ਨੇ, ਬਾਦਲ ਪਰਿਵਾਰ ਤੇ ਵੀ ਸਵਾਲ ਚੁੱਕੇ ਨੇ, ਐਸਜੀਪੀਸੀ ਦੇ ਵੀ ਸਵਾਲ ਚੁੱਕੇ ਨੇ, ਕਿਵੇਂ ਦੇਖਦੇ ਹੋ ਤੁਸੀਂ?
ਇਹ ਕਹਿ ਸਕਦਾ ਹੈ ਕਿ ਇਹ ਸਿੱਖ ਪੰਥ ਦੀ ਇੱਕ ਬੜੀ ਵੱਡੀ ਤਰਾਸਦੀ ਹੈ, ਜਿਹਦੇ ਜ਼ਿੰਮੇਦਾਰ ਬਾਦਲ ਪਰਿਵਾਰ, ਧਾਮੀ ਐਂਡ ਕੰਪਨੀ, ਗੈਰ ਕਾਨੂੰਨੀ ਉਹ ਮੈਂਬਰ ਜਿਨ੍ਹਾਂ ਦੀ ਚੋਣ ਕਈ ਸਾਲਾਂ ਤੋਂ ਨਹੀਂ ਹੋਈ। ਤੇ ਸਿੱਖ ਪੰਥ ਦੀ ਇਹ ਵੀ ਇੱਕ ਬਦਕਿਸਮਤੀ ਹੈ ਕਿ ਜਿਸ ਅਹੁਦੇ ਤੇ ਬੈਠ ਕੇ ਸਿੰਘ ਸਾਹਿਬ ਬਾਬਾ ਬੁੱਢਾ ਸਾਹਿਬ ਬਣ ਕੇ ਸਾਰੇ ਪੰਥ ਨੂੰ ਕਲਾਵੇ 'ਚ ਲੈ ਕੇ ਉਪਦੇਸ਼ ਚੌਂ ਵਰਨਾਂ ਕੋ ਸਾਂਝਾ, ਚਾਰ ਦਰਵਾਜ਼ੇ, ਚਾਰ ਵਰਨ ਤੇ 12 ਮਿਸਲਾਂ ਲਈ ਇੱਕ ਸੁਨੇਹਾ ਜਾਂਦਾ ਸੀਗਾ ਕਿ ਸਭੇ ਸਾਂਝੀਵਾਲ ਸਦਾਇ ਤੂੰ ਕਿਸੇ ਨਾ ਦੀਸੇ ਬਾਹਰਾ ਜੀਉ। ਅੱਜ ਉਸ ਅਹੁਦੇ ਤੇ ਬੈਠਣ ਵਾਲੇ ਹੈੱਡ ਗ੍ਰੰਥੀ ਸਾਹਿਬ ਨੂੰ ਕਿੱਥੇ ਲਿਆ ਕੇ ਇਸ ਕੰਪਨੀ ਨੇ ਖੜ੍ਹਾ ਕਰ ਦਿੱਤਾ ਕਿ ਅੱਜ ਉਹਨਾਂ ਨੂੰ ਬਾਹਰ ਜਾ ਕੇ ਪੱਤਰਕਾਰ ਭਰਾਵਾਂ ਦੇ ਰਾਹੀਂ ਦੁਨੀਆ 'ਚ ਇਹ ਜਿਹੜਾ ਇੱਕ ਸੱਚ ਸੀ ਜਿਹਨੂੰ ਕਈ ਸਾਲਾਂ ਤੋਂ ਅੰਦਰ ਦੱਬੀ ਬੈਠੇ ਸੀ, ਉਹਨਾਂ ਨੂੰ ਕੱਢਣਾ ਪਿਆ। ਤੇ ਮੈਂ ਸਿੰਘ ਸਾਹਿਬ ਜੀ ਹੋਣੀਂ ਦੇਰ ਆਏ ਦਰੁਸਤ ਆਏ ਸ਼ਲਾਘਾ ਕਰਦਾ, ਸਮਰਥਨ ਕਰਦਾ। ਅੰਦਰ ਲੈ ਕੇ ਮਰਨ ਨਾਲੋਂ ਬਾਹਰ ਰੱਖਣਾ ਵਧੀਆ ਗੱਲ ਸੀ। ਤੇ ਸਿੰਘ ਸਾਹਿਬ ਜੀ ਨੇ ਸਵਾਲ ਨਹੀਂ ਚੁੱਕੇ। ਇਹ ਸਵਾਲ ਜਿਹੜੇ 2016 ਤੋਂ ਮੈਂ ਵੀ ਚੁੱਕ ਰਿਹਾ ਤੇ ਮੇਰੇ ਤੋਂ ਪਹਿਲਾਂ ਵੱਡੇ ਜਿਹੜੇ ਸੀ ਉਹ ਵੀ ਚੁੱਕ ਗਏ। ਇਹ 100 ਸਾਲ ਪਹਿਲਾਂ ਵੀ ਚੁੱਕੇ ਗਏ ਸ਼ਹੀਦ ਭਾਈ ਲਛਮਣ ਸਿੰਘ ਸਾਕਾ ਨਨਕਾਣਾ ਸਾਹਿਬ। ਇਹ ਉਹ ਸਵਾਲ ਨੇ ਜਿਹੜੇ ਗੁਰੂ ਘਰਾਂ ਤੇ ਕਾਬਜ ਨਰੈਣੂ ਮਹੰਤ ਬੇਨਿਯਮੇ ਕੰਮ ਕਰਦੇ ਸੀਗੇ, ਉਹਨਾਂ ਦੇ ਖਿਲਾਫ, ਔਰ ਇਹਦੇ ਪਿਛੋਕੜ 'ਚ ਜਾਓ ਤੇ ਪ੍ਰਿਥੀ ਚੰਦਾਂ ਦੇ ਖਿਲਾਫ ਬਾਬਾ ਬੁੱਢਾ ਸਾਹਿਬ ਭਾਈ ਗੁਰਦਾਸ ਜੀ, ਅੱਗੇ ਆਓ ਤੇ ਮਸੰਦਾਂ ਦੇ ਖਿਲਾਫ ਬਾਬਾ ਮੱਖਣ ਸ਼ਾਹ ਲੁਬਾਣਾ ਜੀ, ਹੋਰ ਅੱਗੇ ਆਓ ਤੇ ਭਾਈ ਲਛਮਣ ਸਿੰਘ ਜਾਂ ਭਾਈ ਮਹਿਤਾਬ ਸਿੰਘ ਵੀਰ ਖੜ੍ਹੇ ਆ। ਉਸੇ ਕੜੀ ਦਾ ਹਿੱਸਾ 10 ਸਾਲ ਪਹਿਲਾਂ ਅਸੀਂ ਬਣੇ ਆ ਤੇ ਅੱਜ ਉਹੀ ਗੱਲ ਜਿਹੜੀ ਅਸੀਂ ਵਾਰ-ਵਾਰ ਦੁਹਰਾਉਂਦੇ ਸਾਂ, ਗੋਲਕ ਚੋਰੀ ਦੀ ਗੱਲ, 328 ਪਾਵਨ ਸਰੂਪ ਜਿਹੜੇ ਬਾਦਲ ਕਿਆਂ ਨੇ ਚੋਰੀ ਵੇਚ ਦਿੱਤੇ ਤੇ ਚੋਰਾਂ ਨੂੰ ਬਚਾਉਣ ਲੱਗੇ ਹੋਏ ਆ, ਉਹ ਸਿੰਘ ਸਾਹਿਬ ਜੀ ਨੇ ਕੱਲ੍ਹ ਜਿਹੜੀਆਂ ਗੱਲਾਂ ਰੱਖੀਆਂ ਨੇ, ਇਹ ਇੱਕ ਸੱਚਾਈ ਹੈ ਤੇ ਜਿਸ ਦਾ ਨਿਬੇੜਾ ਜਿਹੜਾ ਹੈ ਕਾਨੂੰਨੀ ਤੇ ਵਿਭਾਗੀ ਦੋਵਾਂ ਕਾਰਵਾਈਆਂ 'ਚ ਹੋਣਾ ਹੈ, ਕਿਉਂਕਿ ਉੱਥੇ ਧਾਰਮਿਕ ਸਜ਼ਾਵਾਂ ਵੀ ਨੇ, ਵਿਭਾਗੀ ਕਾਰਵਾਈਆਂ ਵੀ ਨੇ ਤੇ ਉਹਦੇ ਵਿੱਚ ਕਾਨੂੰਨੀ ਫੌਜਦਾਰੀ ਧਾਰਾਵਾਂ ਵੀ ਨੇ ਜਿਹੜੀਆਂ ਲੱਗਣੀਆਂ ਬਣਦੀਆਂ ਤੇ ਅੱਜ ਤੱਕ ਲੱਗੀਆਂ ਨਹੀਂ।
ਉਹਨਾਂ ਦੀ ਗੱਲ ਜਿਹੜੀ ਸਿੰਘ ਸਾਹਿਬ ਜੀ ਨੇ ਕੀਤੀ ਹੈ ਤੇ ਅਸੀਂ ਸਮਰਥਨ ਕਰਦੇ ਹਾਂ। ਤੇ ਸਿੰਘ ਸਾਹਿਬ ਜੀ ਨੂੰ ਇਹ ਵੀ ਕਵਾਂਗੇ, ਆਪਣੇ ਕਹੇ ਹੋਏ ਬਚਨਾਂ ਤੇ ਪੂਰੇ ਉਤਰਿਓ, ਖੜੇ ਰਿਹੋ। ਹੁਣ ਅਹੁਦਾ ਨਾ ਵੇਖਿਓ, ਪੰਥ ਵੇਖਿਓ, ਆਤਮ ਹੱਤਿਆ ਨਾ ਵੇਖਿਓ, ਸ਼ਹੀਦੀ ਵੇਖਿਓ, ਪੁਸ਼ਤਾਂ ਵੇਖਿਓ, ਪੀੜ੍ਹੀਆਂ ਵੇਖਿਓ, ਤਾਂ ਕਿ ਜਿਹੜੀ ਤੁਸੀਂ ਗੱਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਆਜ਼ਾਦੀ ਦੀ ਗੱਲ ਕਰਦੇ ਹੋ, ਸਾਰਾ ਪੰਥ ਚਾਹੁੰਦਾ ਹੈ। ਤੇ ਹੈੱਡ ਗ੍ਰੰਥੀ ਸਾਹਿਬ ਉਸ ਅਹੁਦੇ ਤੇ ਬਿਰਾਜਮਾਨ ਹੁੰਦਾ ਹੈ, ਉਹ ਅਕਾਲ ਤਖਤ ਸਾਹਿਬ ਨੂੰ ਹੁਕਮ ਭੇਜਦਾ ਹੈ, ਜਿਹੜਾ ਆਦੇਸ਼ ਬਣ ਕੇ ਦੁਨੀਆ ਭਰ ਵਿੱਚ ਵਸਣ ਵਾਲੇ ਸਿੱਖਾਂ ਦੀ ਤਰਜਮਾਨੀ ਲਈ ਜਾਂਦਾ ਹੈ ਤੇ ਸਿੱਖ ਹੁਕਮਨਾਮੇ ਦੀ ਆਦੇਸ਼ ਦੀ ਤਰਜਮਾਨੀ ਕਰਦੇ ਆ। ਉਹ ਸਭ ਕਾਹੀ ਨੂੰ ਮੁੱਖ ਰੱਖ ਕੇ 21 ਫਰਵਰੀ ਨੂੰ ਸਵੇਰੇ ਸ਼ਹੀਦ ਭਾਈ ਲਛਮਣ ਸਿੰਘ ਸਾਕਾ ਨਨਕਾਣਾ ਸਾਹਿਬ ਨੂੰ ਸਮਰਪਿਤ ਸਰਬੱਤ ਖਾਲਸੇ ਵਾਸਤੇ ਪੰਥਕ ਏਕਤਾ ਦੀ ਔਰ ਬੰਦੀ ਸਿੰਘਾਂ ਲਈ ਹੁਕਮਨਾਮਿਆਂ ਦੀ ਤਰਜਮਾਨੀ ਲਈ ਅਕਾਲ ਤਖਤ ਸਾਹਿਬ ਦੀ ਸੁਤੰਤਰਤਾ ਲਈ ਅਰਦਾਸ ਕੀਤੀ ਜਾਣੀ ਹੈ। ਤੇ ਸਿੰਘ ਸਾਹਿਬ ਜੀ ਕਿਰਪਾ ਕਰਿਓ, ਫਿਰ 9 ਵਜੇ ਪਹੁੰਚਿਓ। ਗਿਆਨੀ ਹਰਪ੍ਰੀਤ ਸਿੰਘ ਜੀ ਤੁਸੀਂ ਵੀ ਪਹੁੰਚਿਓ।
ਬਾਕੀ ਤੁਹਾਡੀਆਂ ਨਜ਼ਦੀਕੀਆਂ ਵਡਾਲਾ ਸਾਹਿਬ ਕਿੰਨੀਆਂ ਕੁ ਨੇ ਗਿਆਨੀ ਰਘਵੀਰ ਸਿੰਘ ਨਾਲ? ਪਹਿਲਾਂ ਕਦੇ ਗੱਲਬਾਤ ਹੋਈ ਹੋਵੇ ਜਦੋਂ ਜਥੇਦਾਰ ਰਹਿੰਦੇ ਸੀ ਜਾਂ ਉਸ ਤੋਂ ਬਾਅਦ ਕਿੰਨੀ ਕੁ ਤੁਹਾਡਾ ਤਾਲਮੇਲ ਆਪਸ ਵਿੱਚ?
ਸਿੰਘ ਸਾਹਿਬ ਜੀ ਨਾਲ ਨਜ਼ਦੀਕੀਆਂ ਓਨਾ ਚਿਰ ਹੀ ਨੇ ਜਿੰਨਾ ਚਿਰ ਉਹ ਬਾਦਲ ਕਿਆਂ ਤੋਂ ਹਟ ਕੇ ਪੰਥ ਦੇ ਹੱਕ 'ਚ ਭੁਗਤਦੇ ਸੀ, ਤੇ ਜਦੋਂ ਤੋਂ ਹੀ ਉਹਨਾਂ ਨੇ ਉਹਨਾਂ ਦੀ ਮਠਿਆਈ ਖਾਣੀ ਸ਼ੁਰੂ ਕੀਤੀ, ਅਸੀਂ ਪਿੱਛੇ ਹਟ ਗਏ। ਅੱਜ ਉਹਨਾਂ ਨੇ ਮੁੜ ਹੌਸਲਾ ਕੀਤਾ ਹੈ। ਪਹਿਲਾਂ ਜਥੇਦਾਰੀ ਖੋਹੀ ਗਈ, ਅਸੀਂ ਉਸ ਵਕਤ ਵੀ ਕਿਹਾ ਸੀ ਸਿੰਘ ਸਾਹਿਬ ਜੀ ਜਥੇਦਾਰੀ ਖੁੱਸਣ ਤੋਂ ਪਹਿਲਾਂ ਅਕਾਲ ਤਖਤ ਸਾਹਿਬ ਦੀ ਸੁਤੰਤਰਤਾ ਲਈ ਖੜੇ ਹੋ ਜਾਓ। ਇੱਥੋਂ ਤੱਕ ਕਿ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜਾ, ਉਹਨਾਂ ਤੇ ਇੱਥੋਂ ਤੱਕ ਕਹਿ ਦਿੱਤਾ, ਸਿੰਘ ਸਾਹਿਬ ਜੀ ਤੁਹਾਡੇ ਸਤਿਕਾਰ ਨੂੰ ਵੀ ਮੁੱਖ ਰੱਖਾਂਗੇ, ਸੁਤੰਤਰਤਾ ਨੂੰ ਵੀ ਮੁੱਖ ਰੱਖਾਂਗੇ ਔਰ ਤੁਹਾਡੇ ਹਰ ਜਾਨੀ ਮਾਲੀ ਨੁਕਸਾਨ ਦੀ ਵੀ ਅਸੀਂ ਭਰਪਾਈ ਕਰਾਂਗੇ। ਤੁਸੀਂ ਪੰਥ ਦੇ ਹੱਕ 'ਚ ਖੜ੍ਹ ਜਾਓ, ਬੇਸ਼ੱਕ ਇਹ ਕੱਢਦੇ ਨੇ, ਤੁਸੀਂ ਆਪ ਲਾਂਭੇ ਹੋ ਜਾਓ, ਤੁਸੀਂ ਗੁਲਾਮੀ ਛੱਡ ਦਿਓ। ਇਹਨਾਂ ਨੇ ਉਸ ਵਕਤ ਚਲੋ ਸੋਚ ਸੀ ਵੀ ਹੈੱਡ ਗ੍ਰੰਥੀ ਸਾਹਿਬ ਦਾ ਅਹੁਦਾ ਬੜਾ ਇੱਕ ਸਤਿਕਾਰਤ ਹੈ, ਉਹਨਾਂ ਨਹੀਂ ਛੱਡਿਆ। ਹੁਣ ਅੱਜ ਧੱਕੇ ਨਾਲ ਧਾਮੀ ਐਂਡ ਕੰਪਨੀ ਵੱਲੋਂ ਖੋਹਣ ਦੀ ਤਿਆਰੀ ਕੀਤੀ ਗਈ ਤੇ ਸਿੰਘ ਸਾਹਿਬ ਜੀ ਨੇ ਜਿਹੜੀ ਗੱਲ ਕਹੀ ਹੈ, ਉਹਨਾਂ ਗੱਲਾਂ ਦੇ ਅਸੀਂ ਓਨਾ ਚਿਰ ਸਮਰਥਨ 'ਚ ਨਜ਼ਦੀਕੀ ਹਾਂ ਜਿੰਨਾ ਚਿਰ ਉੱਥੇ ਖੜ੍ਹੇ ਨੇ। ਮਾੜੇ ਜਿਹੇ ਵੀ ਇੱਧਰ ਹੋਏ ਤੇ ਫਿਰ ਅਸੀਂ ਉਸੇ ਹੀ ਕਤਾਰ 'ਚ ਖੜ੍ਹਾ ਕਰਕੇ ਫਿਰ ਲੜਾਂਗੇ। ਫਿਰ ਤਾਂ ਇੱਥੇ ਤੇ ਕੋਈ ਭਾਈਚਾਰਕ ਸਾਂਝ ਗੁਣਾਂ ਦੇ ਤਲ ਤੇ ਹੈ, ਨਾ ਕੋਈ ਕਿਸੇ ਹੋਰ ਲਾਲਚ ਵੱਸ ਸਾਡੀ ਨਜ਼ਦੀਕੀ ਪੁਣਾ।
ਬਿਲਕੁਲ ਵੱਡਾ ਇਲਜ਼ਾਮ ਉਹਨਾਂ ਨੇ ਲਗਾਇਆ ਕਿ ਐਸਜੀਪੀਸੀ ਦੀਆਂ ਜ਼ਮੀਨਾਂ ਵੇਚ ਕੇ ਆਪਣੀਆਂ ਜੇਬਾਂ ਭਰੀਆਂ ਜਾਂਦੀਆਂ ਨੇ, ਇੱਥੋਂ ਤੱਕ ਕਿਹਾ। ਬਾਕੀ ਲੰਗਰਾਂ 'ਚ ਵੀ ਕਾਫੀ ਘੁਟਾਲੇ ਦੀ ਗੱਲਾਂ ਕਹੀਆਂ ਨੇ, ਕਾਫੀ ਵੱਡੀਆਂ ਗੱਲਾਂ ਆਖੀਆਂ ਨੇ ਉਹਨਾਂ ਨੇ।
ਬਿਲਕੁਲ ਜੀ, ਹੁਣ ਇਹ ਸੱਚ ਹੈ ਕਿ ਜ਼ਮੀਨੀ ਘੁਟਾਲਿਆਂ 'ਚ ਜਿਹੜੀ ਹੰਸਲੀ ਸੀ ਦਰਬਾਰ ਸਾਹਿਬ ਦੀ ਪੁਰਾਤਨ, ਇੱਕ ਸਾਡਾ ਸਰੋਤ ਹੈ ਕਿ ਪੁਰਾਣੇ ਸਮੇਂ 'ਚ ਦਰਿਆ ਤੋਂ ਜਲ ਸਰੋਵਰ ਤੱਕ ਕਿਵੇਂ ਖੜਿਆ ਜਾਂਦਾ ਹੈ, ਉਹਨੂੰ ਛੋਟੀ ਨਹਿਰ ਕਹਿ ਦਿੰਦੇ, ਉੱਤੋਂ ਛੱਤੀ ਹੋਈ ਆ, ਉਹਨੂੰ ਹੰਸਲੀ ਕਹਿੰਦੇ। ਉਹਨੂੰ ਇਹਨਾਂ ਨੇ ਵੇਚਣਾ ਲਾਤਾ ਜੀ। ਉਹ ਅਸੀਂ ਧਰਨਾ ਲਾ ਕੇ ਉੱਥੇ ਤਕੜੇ ਹੋ ਕੇ ਵਿਰੋਧ ਕਰਕੇ, ਬਲਦੇਵ ਸਿੰਘ ਜੀ ਸਿਰਸਾ, ਹੋਰ ਜਿੰਨੇ ਸਮਾਜ ਸੇਵੀ ਉੱਥੇ ਦੇ ਲੋਕ ਸੀ, ਮਨਪ੍ਰੀਤ ਸਿੰਘ ਹੋਣੀ, ਅਸੀਂ ਸਾਰਿਆਂ ਨੇ ਉਹ ਰੋਕੀ। ਫਿਰ ਇਹਨਾਂ ਨੇ ਤਰਨਤਾਰਨ ਸਾਹਿਬ ਦੀ 3.5 ਕਿੱਲੇ ਜ਼ਮੀਨ ਵੇਚਣੀ ਲਾਤੀ, ਅਸੀਂ ਉਹ ਜਾ ਕੇ ਰੋਕੀ। ਹੁਣ ਇਹਨਾਂ ਦੀ ਚੋਹਲਾ ਸਾਹਿਬ ਦੀ ਜ਼ਮੀਨ ਦਾ ਰੌਲਾ ਹੈ, ਫਿਰ ਅੰਬ ਸਾਹਿਬ ਦੀ ਜ਼ਮੀਨ ਦਾ ਰੌਲਾ ਪੈ ਗਿਆ। ਇੱਕ ਹੋਰ ਖੁਲਾਸਾ ਕਰਾਂਗੇ ਤੁਹਾਡੇ ਨਾਲ ਆਉਣ ਵਾਲੇ ਦਿਨਾਂ 'ਚ, ਉਹ ਵੀ ਵੱਡਾ ਘਪਲਾ ਇਹਨਾਂ ਦਾ ਜ਼ਮੀਨ ਦਾ ਸਾਹਮਣੇ ਆਇਆ। ਹੁਣ ਇਹ ਜਿਹੜੇ ਵੱਡੇ ਘਪਲੇ ਨੇ, ਧਾਮੀ ਸਾਹਿਬ ਕਹਿ ਰਹੇ ਨੇ ਜੀ ਮੇਰੇ ਪ੍ਰਧਾਨ ਹੁੰਦਿਆਂ 1 ਇੰਚ ਜ਼ਮੀਨ ਨਹੀਂ ਵਿਕੀ। ਧਾਮੀ ਸਾਹਿਬ ਅਸਤੀਫਾ ਲੈ ਕੇ ਆਇਓ, ਜੇ ਹਿੰਮਤ ਹੈ ਨਾ, ਆਓ ਬੈਠੀਏ, LIVE ਬੈਠੋ। ਜੇ ਵਾਕਈ ਤੁਸੀਂ ਆਪਣੇ ਆਪ ਨੂੰ ਅਕਾਲੀ ਮੰਨਦੇ ਹੋ ਜਾਂ ਅਕਾਲੀ ਦਲ ਦਾ ਸਿਪਾਹੀ ਮੰਨਦੇ ਹੋ, ਪਰ ਮੈਂ ਤੁਹਾਨੂੰ ਘਪਲਾ ਕਮੇਟੀ ਦਾ ਮੈਂਬਰ ਚੋਰ ਮੰਨਦਾ ਤੇ ਤੁਸੀਂ ਘਪਲਾ ਕਮੇਟੀ ਦਾ ਸਿਪਾਹੀ ਕਿਹਾ ਕਰੋ। ਜੇ ਹਿੰਮਤ ਹੈ ਤੇ ਉਹ ਬੰਦੇ ਜ਼ਮੀਨ ਤੇਰੇ ਤੋਂ ਬਿਨਾਂ ਕਿਵੇਂ ਵੇਚ ਗਏ? ਜੇ ਤੇਰੇ ਤੋਂ ਬਿਨਾਂ ਵੇਚ ਗਏ ਤੇ ਫਿਰ ਤੇਰੇ ਵੱਲੋਂ ਉਹਨਾਂ ਤੇ ਕਾਰਵਾਈ ਕੀ ਹੋਈ, ਸਜ਼ਾ ਕੀ ਦਿੱਤੀ ਉਹਨਾਂ ਨੂੰ, ਤੇ ਗਾਂਹ ਦੇ ਪ੍ਰਬੰਧ ਕੀ ਕੀਤੇ ਗਏ, ਔਰ ਉਹਦੀ ਭਰਪਾਈ ਵਿਦ ਵਿਆਜ ਕੀ ਕੀਤੀ ਗਈ ਵੀ ਅੱਗੇ ਵਾਸਤੇ ਜ਼ਮੀਨਾਂ ਵੇਚੀਆਂ ਨਹੀਂ ਜਾਣਗੀਆਂ, ਤੇ ਕਿਸ ਮਕਸਦ ਲਈ ਕਿਹਨੂੰ ਦਿੱਤੀ ਗਈ ਅੰਬ ਸਾਹਿਬ ਦੀ ਜ਼ਮੀਨ, ਤੁਸੀਂ ਨਹੀਂ ਦੱਸ ਸਕੇ। ਔਰ ਉਲਟਾ ਜਿਹੜਾ ਤੁਹਾਡਾ ਸਕੱਤਰ 17,000 ਦੀ ਮਹੀਨੇ ਦੀ ਫੀਮ ਖਾ ਜਾਂਦਾ ਸੀ ਗੁਰੂ ਦੀ ਗੋਲਕ ਚੋਂ, ਉਹਨੂੰ ਤੁਸੀਂ ਲਾਹੁਣ ਵਿੱਚ ਵੀ ਅਸਮਰੱਥ ਸੀ। ਤੁਹਾਡੀ ਕੀ ਮਜਬੂਰੀ ਸੀ, ਉਹ ਤੁਹਾਡੇ ਤੋਂ ਲੱਥ ਨਹੀਂ ਸੀ ਰਿਹਾ। ਇਮਾਨਦਾਰ ਬੰਦੇ ਰੌਲਾ ਪਾ ਪਾ ਕੇ ਕਹਿੰਦੇ ਸੀ ਸਾਨੂੰ ਲਾ ਦਿਓ, ਅਸੀਂ ਵਧੀਆ ਕਰ ਦਿੰਦੇ ਹਾਂ। ਤੁਸੀਂ ਇਮਾਨਦਾਰ ਅਧਿਕਾਰੀ ਮੁਲਾਜ਼ਮ ਨੱਪ ਕੇ ਰੱਖੇ ਤੇ 17,000 ਦੀ ਫੀਮ ਖਾਣ ਵਾਲਾ ਫੀਮੀ ਸਿਰ ਤੇ ਸਕੱਤਰ ਲਾ ਕੇ ਰੱਖਿਆ, ਉਹਨੂੰ ਸਜ਼ਾ ਕੀ ਦਿੱਤੀ? ਇਹਦੀ ਜੀ ਬਦਲੀ ਕਰ ਦਿਓ। ਬੱਲੇ ਬੱਲੇ ਬੱਲੇ, ਬੜੀ ਵੱਡੀ ਸਜ਼ਾ ਦੇਤੀ। ਧਾਮੀ ਸਾਹਿਬ ਦਾ ਇਤਿਹਾਸਕ ਫੈਸਲਾ ਜੀ, ਸਕੱਤਰ ਦੀ ਬਦਲੀ ਕਰ ਦਿੱਤੀ। ਹੁਣ ਸਕੱਤਰ ਦੇ ਨਾਲ ਤੇ ਫਿਰ ਧਾਮੀ ਵੀ ਜੇਲ੍ਹ ਜਾਣਾ ਚਾਹੀਦਾ।
ਬਿਲਕੁਲ। ਬਾਕੀ ਬਦਲੀਆਂ ਦੇ ਨਾਮ ਤੇ ਵੀ, ਬਦਲੀ ਦੀ ਤੁਸੀਂ ਗੱਲ ਕੀਤੀ ਹੈ, ਇਸ ਬਦਲੀ ਦੀ, ਹੋਰ ਬਦਲੀਆਂ ਦੇ ਨਾਮ ਤੇ ਵੀ ਕਾਫੀ ਘੁਟਾਲੇ ਨੇ ਕਿ ਉੱਥੇ ਪੈਸੇ ਚੱਲਦੇ ਨੇ ਜੀ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਜਦੋਂ ਬਦਲੀ ਕਰਵਾਉਣੀ ਹੈ ਜਾਂ ਵੱਡੇ ਅਹੁਦਿਆਂ ਤੇ ਕਿਤੇ ਨਾ ਕਿਤੇ ਐਸਜੀਪੀਸੀ ਦੇ ਵਿੱਚ ਸ਼ਿਫਟ ਹੋਣਾ।
ਅੱਗੇ ਤੇ ਮੈਨੂੰ ਕਹਿੰਦੇ ਸੀ ਵੀ ਵਡਾਲਾ ਏਜੰਸੀਆਂ ਦਾ ਬੰਦਾ ਹੈ, ਇਹ ਕਾਂਗਰਸ ਨੇ ਫਿੱਟ ਕੀਤਾ ਹੈ, ਕਦੀ ਕਹਿੰਦੇ ਆਮ ਆਦਮੀ ਪਾਰਟੀ ਦਾ ਬੁਲਾਰਾ ਹੈ। ਤੇ ਜਿਹੜੇ ਇਹਨਾਂ ਦੇ ਨਾਲ ਉਸ ਵਕਤ ਵਿਰੋਧੀ ਸੀ ਸਰਨੇ, ਅੱਜ ਉਹਨਾਂ ਦੀ ਬੁੱਕਲ 'ਚ ਬੈਠੇ ਆ। ਉਹ ਮੈਨੂੰ ਬੀ ਟੀਮ ਕਹਿੰਦੇ ਸੀ ਕਿ ਬਾਦਲਾਂ ਦੀ, ਸਰਨਾ ਐਂਡ ਕੰਪਨੀ। ਅੱਜ ਉਹ ਸਾਰੇ ਇਕੱਠੇ ਆ। ਹੁਣ ਇਹ ਬੰਦੇ ਜਿਹੜੇ ਸਾਰੇ ਦੇ ਸਾਰੇ ਨੇ, ਇਹਨਾਂ ਦੇ ਕਿੰਨੇ ਘੁਟਾਲੇ ਤੇ ਕਿੰਨਾ ਕੁਝ ਸਾਰਾ ਸਾਹਮਣੇ ਆਇਆ ਹੈ। ਇਹ ਬੰਦੇ ਹੀ ਜਵਾਬ ਦੇਣ ਇਹਨਾਂ ਗੱਲਾਂ ਦੇ, ਕਿਉਂਕਿ ਜੇ ਅੱਜ ਮੈਂ ਕਹਾਂ, ਹੁਣ ਤਾਂ ਸਿੰਘ ਸਾਹਿਬ ਜੀ ਨੇ ਖੁਦ ਕਹਿ ਦਿੱਤਾ ਹੈ ਤੇ ਹੈੱਡ ਗ੍ਰੰਥੀ ਸਾਹਿਬ ਦੀ ਕਹੀ ਹੋਈ ਗੱਲ ਇਹਨਾਂ ਦੇ ਦਸਤਾਵੇਜ਼ ਪੜ੍ਹ ਕੇ ਹੀ ਕਹੀ ਗਈ ਹੈ, ਉਹਨਾਂ ਆਪਣੇ ਕੋਲੋਂ ਕੱਖ ਨਹੀਂ ਕਿਹਾ। ਇਹਦਾ ਜਵਾਬ ਹੁਣ ਧਾਮੀ ਐਂਡ ਕੰਪਨੀ ਦੇ ਗਲ 'ਚ ਸਾਫਾ ਪਾ ਕੇ ਪੰਥ ਨੂੰ ਪੁੱਛਣਾ ਚਾਹੀਦਾ।
ਬਿਲਕੁਲ। ਬਾਕੀ ਅੰਤਰਿੰਗ ਕਮੇਟੀ ਦੀ ਮੀਟਿੰਗ ਵੀ ਚੱਲ ਰਹੀ ਹੈ, ਐਮਰਜੈਂਸੀ ਮੀਟਿੰਗ ਹੋਈ, ਕੀ ਲੱਗਦਾ ਤੁਹਾਨੂੰ ਅਹੁਦਾ ਵੀ ਖੁੱਸ ਸਕਦਾ ਹੁਣ, ਅਹੁਦੇ ਤੋਂ ਸੇਵਾ ਮੁਕਤ ਵੀ ਕਰ ਸਕਦੇ ਨੇ ਗਿਆਨੀ ਰਘਬੀਰ ਸਿੰਘ ਨੂੰ ਜੀ?
ਇਹ ਮੀਟਿੰਗ ਨਹੀਂ, ਇਹ ਡਰਾਮਾ ਹੈ। ਇਹਨਾਂ ਦੇ ਡਰਾਮੇ ਨੇ। ਮੀਟਿੰਗ ਉਹਨਾਂ ਦੀ, ਇਕੱਤਰਤਾ ਉਹਨਾਂ ਦੀ ਹੁੰਦੀ ਆ ਜਿਹੜੇ ਸੰਵਿਧਾਨ ਮੁਤਾਬਕ ਸਿਲੈਕਸ਼ਨ ਹੋਵੇ ਜਾਂ ਇਲੈਕਸ਼ਨ ਹੋਵੇ। ਹੁਣ ਇਹਨਾਂ ਬੰਦਿਆਂ ਦੀ ਨਾ ਇਲੈਕਸ਼ਨ ਹੋਈ ਤੇ ਨਾ ਸਿਲੈਕਸ਼ਨ ਹੋਈ, ਔਰ ਕਿੰਨੇ ਸਾਲਾਂ ਤੋਂ ਕਬਜ਼ਾ ਕਰਕੇ ਬੈਠੇ ਆ, ਤੇ ਇਹਨਾਂ ਦੀ ਮੀਟਿੰਗ ਦੇ ਵਿੱਚ ਸਿੱਟਾ ਨਹੀਂ, ਸਾਰਾ ਕੁਝ ਢੱਠੇ ਖੂਹ 'ਚ ਸੁੱਟ ਕੇ ਤੇ ਇਹਨਾਂ ਦੀਆਂ ਜਿਹੜੀਆਂ ਚੋਰੀਆਂ ਨੇ ਉਹਨਾਂ ਤੇ ਪਰਦਾ ਕਿਵੇਂ ਪਾਉਣਾ ਹੈ, ਤੇ ਗਿਆਨੀ ਰਘਬੀਰ ਸਿੰਘ ਹੋਣਾਂ ਨੂੰ ਬਦਨਾਮ ਕਰਨ ਲਈ ਕਿਹੜਾ ਇਹਨਾਂ ਕੋਲ ਨੁਕਤਾ ਹੋਊ, ਜਿਵੇਂ ਗਿਆਨੀ ਹਰਪ੍ਰੀਤ ਸਿੰਘ ਨੂੰ ਬਦਨਾਮ ਕਰਨ ਲਈ ਉਹਨਾਂ ਦੀ ਕਿਰਦਾਰ ਕੁਸ਼ੀ ਵਾਸਤੇ ਖੜ੍ਹਾ ਕਰ ਦਿੱਤਾ ਸੀ ਮੁੱਦਾ। ਇਸ ਤਰ੍ਹਾਂ ਇਹ ਹੁਣ ਸਿੰਘ ਸਾਹਿਬ ਲਈ ਕੋਈ ਉਹ ਲੱਭਣਗੇ। ਹੋਰ ਇਹਨਾਂ ਦੀ ਮੀਟਿੰਗ ਕਾਹਦੀ ਹੋਣੀ? ਇਹਨਾਂ ਦੇ ਪੱਲੇ ਕੀ ਜਿਹੜੀ ਇਹਨਾਂ ਮੀਟਿੰਗ ਕਰਨੀ?
ਬਾਕੀ ਸਰਬੱਤ ਖਾਲਸੇ ਨੂੰ ਸੱਦਾ ਦਿੱਤਾ ਕਿ ਸਰਬੱਤ ਖਾਲਸਾ ਸ੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚੇ, ਇੱਥੇ ਗੱਲਬਾਤ ਹੋਵੇ, ਇਸ ਨੂੰ ਕਿਵੇਂ ਦੇਖਦੇ ਹੋ? ਸਰਬੱਤ ਖਾਲਸਾ ਸਾਰਾ ਪਹੁੰਚਣਾ ਚਾਹੀਦਾ ਜੀ?
ਸਰਬੱਤ ਖਾਲਸਾ ਬਿਲਕੁਲ ਹੋਣਾ ਚਾਹੀਦਾ, ਤੇ ਸਰਬੱਤ ਖਾਲਸਾ ਇਕੱਲੇ ਪੰਜਾਬ ਦਾ ਨਹੀਂ, ਦੁਨੀਆ ਭਰ ਵਿੱਚ ਵਸਣ ਵਾਲੇ ਸਿੱਖ ਹੋਣ, ਸ਼ਮੂਲੀਅਤ ਕਰਨ। ਔਰ ਉਹਦੇ ਵਿੱਚ ਇਹ ਨਹੀਂ ਕਿ ਦੁਨੀਆ ਭਰ ਵਿੱਚ ਵਸਣ ਵਾਲੇ 2 ਕਰੋੜ ਸਿੱਖ ਇਕੱਠੇ ਹੋਣ, ਨਹੀਂ, ਭਾਵੇਂ 200 ਬੰਦੇ ਇਕੱਠੇ ਹੋਣ, ਪਰ ਉਹ 2 ਕਰੋੜ ਦਾ ਜਿਹੜਾ 200 ਨੁਮਾਇੰਦਾ ਹੈ, ਉਹ 2 ਕਰੋੜ ਸਿੱਖਾਂ ਦੀਆਂ ਭਾਵਨਾਵਾਂ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਫਲਸਫਾ, ਗੁਰੂ ਨਾਨਕ ਸਾਹਿਬ ਤੋਂ ਲੈ ਕੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਤੱਕ, ਬਾਬਾ ਬੰਦਾ ਸਿੰਘ ਜੀ ਬਹਾਦਰ, ਬਾਬਾ ਜੱਸਾ ਸਿੰਘ ਆਹਲੂਵਾਲੀਏ, ਨਵਾਬ ਕਪੂਰ ਸਿੰਘ ਸਿੱਖ ਮਿਸਲਾਂ, ਸ਼ੇਰੇ ਪੰਜਾਬ ਤੇ ਅਕਾਲੀ ਫੂਲਾ ਸਿੰਘ ਜੀ ਤੱਕ ਦੇ ਸਫ਼ਰ ਨੂੰ ਧਿਆਨ 'ਚ ਰੱਖ ਕੇ ਸਿਲੈਕਸ਼ਨ ਦੀ ਗੱਲ ਨੂੰ ਲੈ ਕੇ ਇਕੱਤਰ ਹੋਵੇ, ਨਾ ਕਿ ਇੱਕ ਬੰਨੇ ਬਾਦਲ ਕੇ ਨੇ, ਉਹ ਸੈਂਟਰ ਨਾਲ ਮਿਲ ਕੇ ਕਬਜ਼ਾ ਰੱਖਣਾ ਚਾਹੁੰਦੇ ਆ, ਦੂਜੇ ਬੰਨੇ ਬਾਦਲ ਵਿਰੋਧੀ ਨੇ, ਉਹ ਸੈਂਟਰ ਨਾਲ ਮਿਲ ਕੇ ਕਬਜ਼ਾ ਤੋੜ ਕੇ ਕਬਜ਼ਾ ਕਰਨਾ ਚਾਹੁੰਦੇ ਆ। ਪਰ ਮੈਂ ਸਰਬੱਤ ਖਾਲਸੇ ਤੀਸਰੀ ਗੱਲ ਕਰ ਰਿਹਾ ਆ, ਜਿਹੜਾ ਨਾ ਤੇ ਕਬਜ਼ਾ ਕਰਨਾ ਚਾਹੁੰਦਾ ਹੈ ਤੇ ਨਾ ਉਹਨਾਂ ਦੇ ਕਬਜ਼ੇ ਨੂੰ ਰਹਿਣ ਦੇਣਾ ਚਾਹੁੰਦਾ ਹੈ, ਤੇ ਜਿਹੜਾ ਕਬਜ਼ਾ ਛਡਾ ਕੇ ਪੰਥ ਦੀ ਵਿਰਾਸਤ ਨੂੰ ਪੰਥ ਦੇ ਕੋਲ ਰੱਖਣਾ ਚਾਹੁੰਦਾ ਹੈ, ਮੈਂ ਉਸ ਸਰਬੱਤ ਖਾਲਸੇ ਦੀ ਕਾਮਨਾ ਕਰਦਾ ਹਾਂ।
ਬਿਲਕੁਲ ਵਡਾਲਾ ਸਾਹਿਬ, ਸੁਖਬੀਰ ਸਿੰਘ ਬਾਦਲ ਅਕਸਰ ਕਹਿੰਦੇ ਨੇ ਕਿ ਅੰਤਰਿਮ ਕਮੇਟੀ ਐਸਜੀਪੀਸੀ ਦਾ ਸਾਰਾ ਸਿਸਟਮ ਵੱਖਰਾ, ਕਿ ਜਿਹੜੇ ਇਲਜ਼ਾਮ ਲਗਾਏ ਜਾ ਰਹੇ ਨੇ ਸਾਡੇ ਤੇ, ਕਿਉਂਕਿ ਸਾਰੀ ਅੰਤਰਿਮ ਕਮੇਟੀ ਬਣੀ ਹੋਈ ਆ, ਪ੍ਰਧਾਨ ਨੇ ਹਰਜਿੰਦਰ ਸਿੰਘ ਧਾਮੀ, ਉਹਨਾਂ ਨੇ ਦੇਖਣਾ ਸਾਰਾ ਸਿਸਟਮ, ਵੀ ਸਾਡੇ ਤੇ ਤਾਂ ਹਰੇਕ ਵਿਰੋਧੀ ਪਾਰਟੀ ਵੈਸੇ ਹੀ ਆ ਜਾਂਦੀ ਹੈ ਸਾਡੇ ਵੱਲ।
ਤੇ ਬਾਦਲ ਸੁਖਬੀਰ ਜੀ, ਫਿਰ ਤੁਹਾਨੂੰ ਕੀ ਲੋੜ ਪੈ ਗਈ ਵੀ ਜਦੋਂ ਸ਼੍ਰੋਮਣੀ ਕਮੇਟੀ ਦੀ ਚੋਣ ਹੀ ਨਹੀਂ ਹੋਈ, ਤੁਸੀਂ ਅਕਾਲੀ ਦਲ ਨੂੰ ਪੰਜਾਬੀ ਪਾਰਟੀ ਬਣਾਇਆ, ਪੰਜਾਬੀ ਪਾਰਟੀ ਨੂੰ ਅਕਾਲੀ ਦਲ ਕਹਿ ਰਹੇ ਹੋ, ਰਾਜਸੀ ਪਾਰਟੀ ਨੂੰ ਪੰਥਕ ਪਾਰਟੀ ਕਹਿ ਰਹੇ ਹੋ, ਤੇ ਪੰਥ ਦਾ ਹਿੱਸਾ ਬਣ ਕੇ ਤੁਸੀਂ ਬਾਕੀ ਕੰਮਾਂ ਲਈ ਤੁਹਾਡੇ ਕੋਲ ਬਿਆਨ ਹੈਗੇ ਆ, ਪੰਜਾਬ ਦਾ ਪਾਣੀ ਲਿਆ ਦਿਆਂਗੇ, ਪੰਜਾਬ ਦਾ ਕਰਜ਼ਾ ਲਾਹ ਦਿਆਂਗੇ, ਫਲਾਣੀ ਚੋਣ ਕਰਾ ਦਿਆਂਗੇ। ਐਸਜੀਪੀਸੀ ਚੋਣਾਂ ਲਈ ਤੁਸੀਂ ਸਰਕਾਰ 'ਚ ਰਹਿ ਕੇ ਕੀ ਕੀਤਾ? ਕਿਹੜੀਆਂ ਸੁਧਾਈਆਂ ਕੀਤੀਆਂ? ਕਿਹੜੀ ਅਮੈਂਡਮੈਂਟ ਕੀਤੀ ਗੁਰਦੁਆਰਾ ਐਕਟ ਦੇ ਵਿੱਚ ਜਿਹੜੀ ਸਿੱਖਾਂ ਨੂੰ ਜ਼ਰੂਰਤ ਸੀ? ਪੰਜ ਵਾਰੀ ਮੁੱਖ ਮੰਤਰੀ ਬਣ ਕੇ ਕੀਤਾ ਕੀ ਤੁਸੀਂ? ਹੁਣ ਤੁਸੀਂ ਗੈਰ ਕਾਨੂੰਨੀ ਮੈਂਬਰਾਂ ਨੂੰ ਆਪਣੇ ਦਬਦਬਾ ਦੇ ਨਾਲ ਕਾਬਜ਼ ਕੀਤਾ ਹੋਇਆ, ਤੇ ਪਿਛਲੇ ਦਿਨੀਂ ਜਦੋਂ ਧਾਮੀ ਐਂਡ ਕੰਪਨੀ ਨੇ ਡਿਕਟੇਟਰਸ਼ਿਪ ਨਾਲ ਪ੍ਰਧਾਨ ਬਣ ਕੇ ਐਲਾਨ ਕੀਤਾ ਕਿ ਪ੍ਰਧਾਨ ਚੁਣੇ ਗਏ, ਤੇ ਸੁਖਬੀਰ ਬਾਦਲ ਦਾ ਬਿਆਨ ਸੀ, ਵਧਾਈ ਹੋਵੇ ਅਕਾਲੀ ਦਲ ਜਿੱਤਿਆ। ਸ਼ਰਮ ਨਾਲ ਮਰ ਜਾਓ ਯਾਰ ਕਿਤੇ, ਕਿਉਂ ਅਕਾਲੀ ਸ਼ਬਦ ਨੂੰ ਬਦਨਾਮ ਕਰ ਰਹੇ ਹੋ? ਕੋਈ ਉਤਰਾ ਸਿਰ ਮੁੰਨ ਲੈ ਸਿੱਖਾਂ ਦਾ ਨੌਜਵਾਨ ਤੁਹਾਡੇ ਵਰਗਾ, ਦਾੜ੍ਹੀ ਮੁੰਨ ਲੈ, ਇਹ ਕਹਿੰਦੇ ਸਿੱਖ ਹੀ ਨਹੀਂ। ਪਰ ਜੇ ਤੁਸੀਂ ਅਕਾਲੀ ਦਲ ਜੁਆਇਨ ਕਰ ਲਓ, ਸਵੇਰੇ ਜਥੇਦਾਰ ਲਾ ਦੇਣਗੇ, ਨਾ ਦਾੜ੍ਹੀ ਵੇਖਣਗੇ ਨਾ ਮੁੱਛ ਵੇਖਣਗੇ। ਆਹ ਆ ਇਹਨਾਂ ਦੀ ਉਹ ਧਾਰਮਿਕਤਾ, ਇਹਨਾਂ ਦਾ ਪੰਥ, ਆਹ ਇਹਨਾਂ ਦੀ ਰਾਜਨੀਤੀ ਆ। ਇਸ ਲਈ ਅਕਾਲੀ ਦਲ ਰਾਜਸੀ ਪਾਰਟੀ ਆ, ਤੇ ਤੇਜਾ ਸਿੰਘ ਸਮੁੰਦਰੀ ਹਾਲ 'ਚ ਜਾ ਕੇ ਪ੍ਰਧਾਨ ਚੁਣਨ ਦੀ ਪਰਪਾਟੀ ਇਸੇ ਬਾਦਲ ਨੇ ਪਾਈ ਹੈ। ਤੇ ਇਹਦਾ ਮਤਲਬ ਕੱਲ੍ਹ ਨੂੰ ਫਿਰ ਆਮ ਆਦਮੀ ਪਾਰਟੀ ਦਾ ਵੀ ਅਕਾਲੀ ਦਲ ਆਜੂ, ਤੇ ਕਾਂਗਰਸੀਆਂ ਦਾ ਵੀ ਅਕਾਲੀ ਦਲ ਆਜੂ, ਤੇ ਬੀਜੇਪੀ ਦਾ ਅਕਾਲੀ ਦਲ ਇਹ ਹੈਗਾ ਹੀ ਆ। ਇਹ ਕਿੱਧਰ ਨੂੰ ਤੋਰ ਰਹੇ ਨੇ ਪੰਥ ਨੂੰ? ਇਸ ਲਈ ਇਹ ਸਭ ਕਾਹੇ ਦਾ ਫਾਹਾ ਵੱਢਣਾ ਜਿਹੜਾ ਆ ਉਹ ਬਹੁਤ ਜ਼ਰੂਰੀ ਹੈ। ਤੇ ਇਹ ਮੈਂ ਜ਼ਰੂਰ ਕਹਾਂਗਾ ਕਿ ਜਿਹੜੇ ਸਮਾਂ ਆਉਣ ਤੇ ਬਾਦਲ ਦਲ 'ਚ ਸ਼ਾਮਲ ਹੋ ਜਾਂਦੇ ਨੇ, ਤੇ ਸਮਾਂ ਆਉਣ ਤੇ ਰੁੱਸਿਆਂ ਦੀ ਘਰ ਵਾਪਸੀ ਹੋ ਜਾਂਦੀ ਹੈ। ਇਹੋ ਜਿਹੇ ਪੰਥਕਾਂ ਤੋਂ ਪੰਥ ਜ਼ਰੂਰ ਸੁਚੇਤ ਰਹੇ।
ਬਿਲਕੁਲ ਜੀ, ਭਾਈ ਬਲਦੇਵ ਸਿੰਘ ਵਡਾਲਾ ਜਿਨ੍ਹਾਂ ਨੇ ਗੱਲਬਾਤ ਕੀਤੀ ਆ ਕਿ ਇਲਜ਼ਾਮ ਨਹੀਂ ਲਗਾਏ ਗਿਆਨੀ ਰਘਬੀਰ ਸਿੰਘ ਨੇ, ਉਹਨਾਂ ਨੇ ਸੱਚੀਆਂ ਗੱਲਾਂ ਅੰਦਰਲੀਆਂ ਦੱਸੀਆਂ ਨੇ ਅਤੇ ਕਹਿ ਰਹੇ ਨੇ ਕਿ ਸਾਡੀ ਮੁਲਾਕਾਤ, ਸਾਡੀ ਗੱਲਬਾਤ ਜਦੋਂ ਪਹਿਲਾਂ ਬਾਦਲਾਂ ਦੇ ਨਾਲ ਸੀ ਉਹ ਉਦੋਂ ਨਹੀਂ ਸੀ, ਪਰ ਹੁਣ ਕਿਤੇ ਨਾ ਕਿਤੇ ਅਸੀਂ ਉਹਨਾਂ ਤੇ ਫਖਰ ਮਹਿਸੂਸ ਕਰਦੇ ਹਾਂ ਕਿ ਬਹੁਤ ਵਧੀਆ ਉਹਨਾਂ ਨੇ ਸੱਚੀਆਂ ਗੱਲਾਂ ਅੰਦਰਲੀਆਂ ਦੱਸਣ ਦਾ ਹੌਸਲਾ ਰੱਖਿਆ। ਕੈਮਰਾਮੈਨ ਸੁਖਵੀਰ ਸੂਈ ਨਾਲ ਅਮਨਦੀਪ ਸਿੰਘ ਮਾਝਾ, punjabi lok channel.